Meku Dhillon ਤੇ ਗੁਰਜਸ ਕਪਲਸ ਦਾ ਵਿਵਾਦ ਅਜੇ ਤੱਕ ਵੀ ਠੰਡਾ ਪੈਂਦਾ ਹੋਇਆ ਨਜ਼ਰ ਨਹੀਂ ਆ ਰਿਹਾ ਤੇ ਬੀਤੇ ਦਿਨੀ Meku Dhillon ਦੇ ਵੱਲੋਂ ਲਵ ਨਿਮਲਸ ਕਪਲਸ, ਜੋ ਕਿ ਇੰਸਟਾਗ੍ਰਾਮ ਤੇ ਕਾਫੀ ਮਸ਼ਹੂਰ ਨੇ, ਉਹਨਾਂ ਦੇ ਨਾਲ ਫੋਟੋਸ ਤੇ ਵੀਡੀਓਜ਼ ਸ਼ੇਅਰ ਕੀਤੀਆਂ ਗਈਆਂ ਸਨ, ਜਿਸ ਤੋਂ ਬਾਅਦ ਲੋਕਾਂ ਨੇ ਉਹਨਾਂ ਦੀਆਂ ਵੀਡੀਓਜ਼ ਥੱਲੇ ਇਹ ਕਮੈਂਟ ਕਰਨਾ ਸ਼ੁਰੂ ਕਰ ਦਿੱਤਾ ਤੇ ਮੀਕੂ ਨੂੰ ਲੋਕਾਂ ਨੇ ਕਿਹਾ ਕਿ ਹੁਣ ਤੂੰ ਇਹਨਾਂ ਨੂੰ ਵੀ ਗੁਰਜਸ ਕਪਲਸ ਹੁਣਾਂ ਵਾਂਗ ਭੰਡ ਕੇ ਹੀ ਛੱਡੇਂਗੀ। ਤੇ Meku Dhillon ਵੱਲੋਂ ਰਿਸ਼ਤੇਦਾਰਾਂ ਦੇ ਘਰੇ ਜਾਂਦਿਆਂ ਵਲੌਗ ਜਦੋਂ ਸ਼ੇਅਰ ਕੀਤੇ ਗਏ ਤਾਂ ਲੋਕਾਂ ਦੇ ਵੱਲੋਂ ਉਸ ਦੀਆਂ ਵੀਡੀਓ ਥੱਲੇ ਇਹ ਕਮੈਂਟ ਕੀਤੇ ਜਾ ਰਹੇ ਹਨ ਕਿ ਤੈਨੂੰ ਹੁਣ ਨਹੀਂ ਜੀ ਵਲੌਗ ਬਣਾਉਣ ਤੋਂ ਰੋਕਦੇ। ਤਾਂ ਅੱਜ Meku Dhillon ਨੇ ਲਵ ਨਿਮਲਸ ਕਪਲਸ ਦੇ ਚੈਨਲ ਤੇ ਵਲੌਗ ਵਿੱਚ ਆ ਕੇ ਸਾਰੀਆਂ ਗੱਲਾਂ ਸਾਫ਼ ਕਰ ਦਿੱਤੀਆਂ ਤੇ ਲੋਕਾਂ ਖਿਲਾਫ ਭੜਾਸ ਕੱਢੀ ਹੈ ਤੇ ਉਸਨੇ ਗੁਰਜਸ ਕਪਲਸ ਨੂੰ ਵੀ ਸਿੱਧਾ ਹੀ ਟਾਰਗੇਟ ਕਰ ਦਿੱਤਾ ਹੈ। ਤਾਂ ਉਸਨੇ ਕਿਹਾ ਕਿ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਆਪਣੇ ਵਿਆਹ ਦੇ ਵਿੱਚ ਬੁਲਾਇਆ ਨਹੀਂ, ਇਹ ਆਪਣੇ ਆਪ ਆਏ ਨੇ। ਤੇ ਅੱਜ Meku Dhillon ਨੇ ਸਾਰੇ ਸਬੂਤ ਸਾਹਮਣੇ ਰੱਖ ਦਿੱਤੇ ਨੇ। ਉਸਨੇ ਆਪਣੇ ਮੋਬਾਈਲ ਵਿੱਚ ਸਾਰੇ ਮੈਸੇਜ ਦਿਖਾ ਦਿੱਤੇ ਨੇ ਜੋ ਉਸਨੇ ਗੁਰਜਸ ਦੇ ਪਤੀ ਨੂੰ ਕੀਤੇ ਸਨ ਕਿ ਵੀਰੇ, ਮੇਰਾ ਵਲੌਗ ਸ਼ੇਅਰ ਨਾ ਕਰਿਓ, ਮੈਨੂੰ ਰਿਸ਼ਤੇਦਾਰ ਕਹਿ ਰਹੇ ਨੇ। ਤਾਂ ਉਸਦੇ ਵੱਲੋਂ ਰਿਪਲਾਈ ਤੱਕ ਨਹੀਂ ਕੀਤਾ ਗਿਆ, ਗੁਰਜਸ ਕਪਲਸ ਵੱਲੋਂ ਰਿਪਲਾਈ ਨਹੀਂ ਕੀਤਾ ਗਿਆ ਤੇ ਬਕਾਇਦਾ ਉਸ ਚੈਟ ਦਾ ਜਿਹੜਾ ਸਕਰੀਨਸ਼ਾਟ ਲਏ ਗਏ। ਤਾਂ ਇਸ ਤੋਂ ਬਾਅਦ ਜਿਹੜਾ ਮੀਕੂ ਨੇ ਉਹਨਾਂ ਖਿਲਾਫ ਕਾਫੀ ਜ਼ਿਆਦਾ ਭੜਾਸ ਕੱਢੀ ਤੇ ਲੋਕਾਂ ਨੂੰ ਕਰਾਰਾ ਜਵਾਬ ਦਿੱਤਾ ਕਿ ਤੁਹਾਨੂੰ ਸੱਚ ਨਹੀਂ ਪਤਾ। ਤੇ ਹਾਲਾਂਕਿ ਲਵ ਨਿਮਲਸ ਕਪਲਸ ਦੇ ਵੱਲੋਂ ਵੀ ਜਿਹੜਾ ਗੁਰਜਸ ਕਪਲਸ ਦੇ ਖਿਲਾਫ ਕਾਫੀ ਜ਼ਿਆਦਾ ਬੋਲਬਾਣੀ ਕੀਤੀ ਗਈ। ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਇਸ ਸਭ ਦੇ ਵਿੱਚ ਗੁਰਜਸ ਕਪਲਸ ਗਲਤ ਨੇ, Meku Dhillon ਸਹੀ ਹੈ। ਤੇ ਹੁਣ ਤੁਸੀਂ ਹੀ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਦੋਨਾਂ ਦੇ ਵਿੱਚੋਂ ਕਿਹੜਾ ਗਲਤ ਲੱਗਦਾ ਹੈ ਜਾਂ ਕਿਹੜਾ ਸਹੀ ਲੱਗਦਾ ਹੈ। ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।